ਕਿ ਕੱਲ ਡੇਟ ਸੀ ਸਸਪਾਲ ਸਿੰਘ ਖਰੜ ਬੀ ਐਲ ਡੀ ਤੇ ਜਿਹੜੀ ਪਹਿਲੇ ਦਫਾ ਲਈ ਸੀ 195 ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿੱਦਣ ਆਨਰਬਲ ਹਾਈ ਕੋਰਟ ਨੇ ਉਹਨਾਂ ਨੂੰ ਬੇਲ ਦਿੱਤੀ ਬੇਲ ਤੋਂ ਬਾਅਦ ਜਿਸ ਦਿਨ ਬੇਲ ਹੋਣੀ ਸੀ ਉਸ ਦਿਨ ਸਵੇਰ ਦੇ 2 ਵਜੇ ਇੱਕ ਬਿਲਕੁਲ ਫਾਲਸ ਕੇਸ ਦਾਇਰ ਕੀਤਾ ਗਿਆ ਉਹ ਦੱਟ ਇਨ ਅਨੂ ਜੇਲ ਚ ਰੱਖਿਆ ਜਾਏ ਇੱਕ ਬਿਆਨ ਲਿਆ ਗਿਆ ਇੱਕ ਆਦਮੀ ਜੇਲ ਦੇ ਵਿੱਚ ਕਸ਼ਮੀਰ ਸਿੰਘ ਉਹਦੀ ਵਾਈਫ ਕੋਲੋਂ ਕਿ ਕੁਝ ਅਣਪਛਾਤੇ ਬੰਦਿਆਂ ਨੇ ਆ ਕੇ ਘਰ ਮੈਨੂੰ ਡਰਾਇਆ ਧਮਕਾਇਆ ਸਾਨੂੰ ਮਾਰਨ ਦੀ ਧਮਕੀ ਦਿੱਤੀ ਸਾ ਸੁਖਪਾਲ ਸਿੰਘ ਖਹਿਰਾ ਸਾਰੇ ਨਾਲੋਂ ਪਹਿਲੇ ਸਾਰੇ ਪੰਜਾਬੀ ਜਾਣਦੇ ਨੇ ਅਸੀਂ ਦੱਸਣਾ ਚਾਹੁੰਦੇ ਆ ਉਹ ਕੋ ਪ੍ਰੋਫੈਸ਼ਨਲ ਨਹੀਂ ਨੇ ਉਹ ਸਿਆਸਤਦਾਨ ਨਹੀਂ ਦੂਜੀ ਪੀੜੀ ਦੇ ਸਿਆਸਤਦਾਨ ਨੇ ਉਹਨਾਂ ਦੇ ਲੇਟ ਫਾਦਰ ਦਾ ਸੁਖਜਿੰਦਰ ਸਿੰਘ ਜੀ ਇੱਕ ਨਾਮੀ ਪੰਜਾਬ ਦੇ ਪੋਲਿਟਿਸ਼ੀਅਨ ਰਹੇ ਨੇ ਮਨਿਸਟਰ ਰਹੇ ਐਮਐਲਏ ਰਹੇ ਬਹੁਤ ਵਾਰ ਸਾ ਸੁਖਪਾਲ ਸਿੰਘ ਖੈਰਾ ਖੁਦ ਤਿੰਨ ਵਾਰ ਦੇ ਐਮਐਲਏ ਦੇ ਲੀਡਰ ਆਫ ਦੀ ਆਪੋਜੀਸ਼ਨ ਪਹਿਲੇ ਰਹਿ ਚੁੱਕੇ ਹਨ ਐਨੀ ਅਨਫੋਰਚੂਨੇਟ ਗੱਲ ਹੈ ਕਿ ਹਿਊਮਨ ਰਾਈਟਸ ਦੀ ਇਤੋਂ ਤੱਕ ਵਾਇਲੇਸ਼ਨਸ ਹੋਣ ਕਿ ਉਸ ਦਿਨ ਝੂਠਾ ਇੱਕ ਕੇਸ ਜ਼ਾਇਰ ਕਰ ਦਿੱਤਾ ਜਾਏ ਤੇ ਉਸ ਕੇਸ ਦੀ ਜਿਹੜੀ ਕੱਲ ਵੇਲ ਲੱਗੀ ਸੀ ਉਸ ਸਾਰਿਆਂ ਨੂੰ ਹੀ ਇਸ ਗੱਲ ਦਾ ਪੂਰਨ ਵਿਸ਼ਵ ਸੀ ਜੁਡੀਸ਼ਰੀ ਤੇ ਵੀ ਸਾਨੂੰ ਇਸ ਗੱਲ ਦਾ ਯਕੀਨ ਸੀ ਕਿ ਸਾਡਾ ਸਾਥੀ ਜਿਹੜਾ ਉਹ ਕੱਲ ਵੇਲ ਤੇ ਬਾਹਰ ਆ ਜਾਏਗਾ ਇੱਕ ਜਿਹੜੀ ਬਿਲਕੁਲ ਹੀ ਗੱਲ ਜਿਹੜੀ ਕੋਈ ਮੰਨ ਨਹੀਂ ਸਕਦਾ ਪੁਲਿਸ ਨੇ ਕੱਲ ਇੱਕ ਆਨਰੇਬਲ ਕੋਰਟ ਨੂੰ ਜਾ ਕੇ ਦਲੀਲ ਦੇ ਦਿੱਤੀ ਕਿ ਜੀ ਪੁਲਿਸ ਇਸ ਟਾਈਮ ਰਾਜਸਥਾਨ ਫਿਰ ਰਹੀ ਹੈ ਤੇ ਸਾਨੂੰ ਜੋ ਇਨਫੋਰਮੇਸ਼ਨ ਆਈ ਹੈ ਉਸ ਇਨਫੋਰਮੇਸ਼ਨ ਦੇ ਵਿੱਚ ਇੱਕ ਬਕਾਇਦਾ ਤਰ ਛੂਤ ਦਾ ਛਿੜੇੰਤਰ ਸਾ ਸੁਖਪਾਲ ਸਿੰਘ ਖੈਰਾਜੀ ਤੇ ਰਚਿਆ ਜਾ ਰਿਹਾ ਆਪ ਦੀ ਸਰਕਾਰ ਤੇ ਭਗਵੰਤ ਮਾਨ ਵੱਲੋਂ ਜਿਹਦੇ ਵਿੱਚ ਉਹਨਾਂ ਦਾ ਨਾਂ ਜਿਹੜਾ ਲਿੰਕ ਕਰ ਰਹੇ ਨੇ ਲਾਰੈਂਸ ਬਿਸ਼ਰੋਈ ਦੇ ਨਾਲ ਤੇ ਜੱਗੂ ਭਗਵੰਤ ਇਸ ਤੋਂ ਹੋਰ ਅਨਫੋਰਚੂਨੇਟ ਕੀ ਗੱਲ ਹੋ ਸਕਦੀ ਹੈ ਸਮੁੱਚੀ ਪਾਰਟੀ ਸ਼ੁਰੂ ਤੋਂ ਹੀ ਆਲ ਇੰਡੀਆ ਕਾਂਗਰਸ ਸਾਰੀ ਸਾਡੀ ਪੰਜਾਬ ਪ੍ਰਦੇਸ਼ ਕਾਂਗਰਸ ਸਾਰੀ ਆਪਣੇ ਸਾਥੀ ਨਾਲ ਹੈ ਸਾਨੂੰ ਪੂਰਨ ਫੇਥ ਹੈ ਸਾਡੇ ਜੁਡੀਸ਼ੀਅਲ ਸਿਸਟਮ ਉੱਤੇ ਮੇਰੀ ਆਪਣੀ ਪਰਸਨਲ ਅਪੀਲ ਐਸ ਡੀਟ੍ਰੋਪ ਦੀ ਓਪੋਜੀਸ਼ਨ ਸਾਡੇ ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਨੂੰ ਹੋਏਗੀ ਕਿ ਕਾਈਂਡਲੀ ਤੁਸੀਂ ਖੁਦ ਇੰਟਰਵਿਊਨ ਕਰੋ ਇਸ ਕਿਸਮ ਦਾ ਜਿਹੜਾ ਛੱਡਿਆੰਤਰ ਇਹ ਸਰਕਾਰ ਰਚਣਾ ਚਾਹਦੀ ਉਹਨੂੰ ਤੁਸੀਂ ਖੁਦ ਇੰਟਰਵਿਊਨ ਕਰਕੇ ਕਿਉਂਕਿ ਮੈਂ ਸਮਝਣਾ ਇਹਨਾਂ ਨੇ ਆਨਰੇਬਲ ਹਾਈ ਕੋਰਟ ਦੀ ਖੁਦ ਤੋਹੀਨ ਕਰਨ ਦੀ ਕੋਸ਼ਿਸ਼ ਕੋਰਟ ਨੂੰ ਬਕਾਇਦਾ ਤੌਰ ਗਲਤ ਰਸਤੇ ਵੱਲ ਇਹ ਲੈ ਕੇ ਜਾ ਰਹੇ ਨੇ ਡੈਮੋਕ੍ਰੇਸੀ ਮੈਂ ਸਮਝਣਾ ਸਹੀ ਮੈਨੇ ਦੇ ਵਿੱਚ ਜੋ ਸੈਂਟਰ ਦੀ ਸਰਕਾਰ ਕਰ ਰਹੀ ਉਹੀ ਗੱਲ ਅੱਜ ਪੰਜਾਬ ਦੀ ਸਰਕਾਰ ਪੰਜਾਬ 'ਚ ਕਰ ਰਹੀ ਸਾਨੂੰ ਇਹ ਖੱਛਾ ਹੈ ਕਿ ਲਾਰੈਂਸ ਬਿਸ਼ਨੋਈ ਦਾ ਤੇ ਜਗੂ ਭਗਵਾਨਪੁਰੀਏ ਦਾ ਨਾਂ ਲੈ ਕੇ ਕੋ ਹੋ ਸਕਦਾ ਇਸ ਕਿਸਮ ਦੀ ਕੋ ਸਖਤ ਇਹਨਾਂ ਦੇ ਖਿਲਾਫ ਇਸ ਕਿਸਮ ਦੀ ਕੋ ਕਾਰਵਾਈ ਤੇ ਕੇਸ ਰਿਸ਼ਤ ਕੀਤਾ ਜਾ ਜਿਹਦੇ ਵਿੱਚ ਘੱਟ ਤੋਂ ਘੱਟ 6 ਮਹੀਨੇ ਜਾਂ ਸਾਲ ਵਾਸਤੇ ਪੱਕੇ ਤੌਰ ਸਾਸਕਵਾਲ ਸਿੰਘ ਖੈਰਾ ਬਾਹਰ ਨਾ ਆਸੇ ਕਈ ਕਾਨੂੰਨ ਨਵੇਂ ਬਣੇ ਨੇ ਛਾਨੂੰ ਜੋ ਰਿਪੋਰਟਸ ਆ ਰਹੀਆਂ ਨੇ ਕਿਉਂਕਿ ਰਿਪੋਰਟ ਸਾਡੀਆਂ ਵੀ ਜਿਹੜੀਆਂ ਨੇ ਪੁਲਿਸ ਦੀ ਸਾਡੇ ਵੀ ਅਸੀਂ ਬਹੁਤ ਧੇਰ ਸਰਕਾਰਾਂ ਚ ਰਹੇ ਆ ਸਾਡੇ ਆਪਣੇ ਲਿੰਕ ਨੇ ਸੀਨੀਅਰ ਪੁਲਿਸ ਆਫਿਸਰਸ ਨੇ ਬਕਾਇਦਤੌਰ ਸਾਨੂੰ ਇਤਲਾਹ ਦਿੱਤੀ ਹੈ ਕਿ ਬੜਾ ਸਟ੍ਰਿੰਜੈਂਟ ਲਾਅ ਹੈ ਇੱਕ ਇਹ ਗੈਂਗਸਟਰਸ ਦੇ ਨਾਲ ਤੁਹਾਡਾ ਨਾਂ ਕਿਸੇ ਢੰਗ ਨਾਲ ਜੋੜ ਦਿੱਤਾ ਜਾਏ ਤੇ ਇਹੋ ਜੇ ਕਾਨੂੰਨ ਨਵੇਂ ਬਣੇ ਜਿੱਥੇ 6 ਮਹੀਨੇ ਤੁਹਾਨੂੰ ਬਕਾਇਦਾ ਤੌਰ ਕੋਈ ਜ਼ਮਾਨ ਦਾ ਮੌਕਾ ਵੀ ਨਹੀਂ ਮਿਲ ਸਕਦਾ। ਜੋ ਮੈਂ ਭਗਵੰਤ ਮਾਨ ਨੂੰ ਇਹ ਗੱਲ ਕਵਾਂਗਾ ਭਗਵੰਤ ਮਾਨ ਜੀ ਇਸ ਗੱਲੋਂ ਮੁੜੋ। ਇੱਕ ਪਾਸੇ ਤੁਹਾਡੀ ਪਾਰਟੀ ਇੰਡੀਆ ਬਲੌਕ ਦਾ ਹਿੱਸਾ ਬਣੀ ਤੁਸੀਂ ਆਪਣੇ ਹੀ ਕਲੀਗਜ਼ ਨੂੰ ਆਪਣੀ ਪਾਰਟੀ ਦੇ ਕਿਉਂਕਿ ਤੁਹਾਡੇ ਜਿਹੜੇ ਕਮੀਆਂ ਪੇਸ਼ੀਆਂ ਨੇ ਆਪੋਜੀਸ਼ਨ ਦੇ ਵਿੱਚ ਆਪੋਜੀਸ਼ਨ ਦਾ ਕੰਮ ਹੈ ਸਰਕਾਰ ਦੀਆਂ ناکਾਮੀਆਂ ਸਰਕਾਰ ਦੀਆਂ ਕਮੀਆਂ ਪੇਸ਼ੀਆਂ ਲੋਕਾਂ ਦੇ ਸਾਹਮਣੇ ਲੈ ਕੇ ਆਣੀਆਂ ਜੇ ਤੁਸੀਂ ਸਮਝਦੇ ਹੋ ਕਿ ਇਹਦੇ ਨਾਲ ਆਵਾਜ਼ ਸੱਜ ਸੁਖਬਾਲ ਸਿੰਘ ਖਹਿਰਾ ਜਾਂ ਇੰਡੀਅਨ نیشنل ਕਾਂਗਰਸੀ ਲੀਡਰਸ਼ਿਪ ਦੀ ਬੰਦ ਤੁਸੀਂ ਕਰ ਸਕੋਗੇ ਬਿਲਕੁਲ ਤੁਹਾਨੂੰ ਮਗਾਲਤਾ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਤੇ ਵਿੱਚ ਹੀ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਇਹਦੇ ਤੇ ਫਤਵਾ ਦੇ ਦਿਆ। ਸਾਨੂੰ ਇਹਨਾਂ ਤੋਂ ਕੋਈ ਆਸ ਉਮੀਦ ਹੈ ਨਹੀਂ ਬਟ ਮੈਂ ਇਨਸਪਾਈਟ ਆਫ ਥੈਟ ਬੀਇੰਗ ਦ ਲੀਡਰ ਆਫ ਦ ਆਪੋਜੀਸ਼ਨ ਮੈਂ ਚੇਵਸਟਰ ਨੂੰ ਕਹਾਂਗਾ ਇਸ ਕੰਮ ਤੋਂ ਗੁਰੇਜ਼ ਕਰੋ। ਇਹ ਗੱਲ ਬਹੁਤ ਮਾੜੀ ਹੈ ਬੜੇ ਅਨ ਹੈਲਦੀ ਟ੍ਰੈਡੀਸ਼ਨਸ ਤੁਸੀਂ ਸੈੱਟ ਕਰ ਰਹੇ ਹੋ ਆਂਦੇ ਟਾਈਮ ਬਸ। ਇਹ ਹੈਲਦੀ ਡੈਮੋਕਰੈਟਿਕ ਟ੍ਰੈਡੀਸ਼ਨਸ ਵਾਸਤੇ ਬਹੁਤ ਕਾਟਕ। ਤੁਸੀਂ ਕਿਹਾ ਸੀ ਇਹ ਬਦਲਾਅ ਲੈ ਕੇ ਆਵੋਣਗੇ ਕੀ ਇਹ ਬਦਲਾਅ ਹੈ? ਇੱਥੇ ਸ਼ਰੀਆ ਬਦਲੇ ਦੀ ਭਾਵ ਤੇ ਮੈਂ ਆਨਰਬਲ ਚੀਫ ਜਸਟਿਸ ਸਾਹਿਬ ਨੂੰ ਅਪੀਲ ਕਰਾਂਗਾ ਕਿ ਬਕਾਇਦਾ ਤੌਰ 'ਤੇ ਇਸ ਕੇਸ ਦੇ ਵਿੱਚ ਇੰਟਰਵਿਨ ਕਰੋ ਤੇ ਤੁਸੀਂ ਪੰਜਾਬ ਦੇ ਇੱਕ ਨਾਮੀ ਲੀਡਰ ਜਿਨ੍ਹਾਂ ਦੀਆਂ ਹਜ਼ਾਰਾਂ ਲੋਕਾਂ ਦੀਆਂ ਭਾਵਨਾਵਾਂ ਜਿਨ੍ਹਾਂ ਨਾਲ ਜੁੜੀਆਂ ਨੇ ਉਹਨਾਂ ਦੇ ਖਿਲਾਫ ਜਿਹੜੇ ਇੱਕ ਹਿਊਮਨ ਰਾਈਟਸ ਦੀ ਵਾਇਲੇਸ਼ਨ ਹੋ ਰਹੀ ਝੂਠੇ ਕੇਸ ਪੁਲਿਸ ਇਸ ਹੱਦ ਤੱਕ ਜਾ ਸਕਦੀ ਹੈ ਫਿਰ ਤਾਂ ਤੁਸੀਂ ਕਿਸੇ ਆ ਆਰਡੀਨਰੀ ਆਦਮੀ ਨੂੰ ਕੋਈ ਜਸਟਿਸ ਦੀ ਉਮੀਦ ਹੋ ਸਕਦੀ ਹੈ ਤੋ ਇਹਨੂੰ ਅਸੀਂ ਕੰਡਮ ਕਰਾਂਗੇ ਅੱਜ ਕਾਂਗਰਸ ਸਮੁੱਚੀ ਪਾਰਟੀ ਕਿਉਂਕਿ ਮੈਂ ਕਾਂਗਰਸ ਪੰਜਾਬ ਪ੍ਰਦੇਸ਼ ਕਾਂਗਰਸ ਦੇ ਅਫੀਸਰ ਤੋਂ ਬੋਲ ਰਿਹਾ ਸਾਹੂਪਾਲ ਸਿੰਘ ਜੀ ਦੇ ਨਾਲ ਹੈ ਜੱਟ ਸਾਹਿਬ ਨੂੰ ਵੀ ਮੈਂ ਗੁਜ਼ਾਰਿਸ਼ ਕਰੂੰਗਾ ਤੇ ਭਗਵੰਤ ਮਾਨ ਨੂੰ ਵੀ ਮੈਂ ਗੱਲ ਕਵਾਂਗਾ ਭਗਵੰਤ ਮਾਨ ਇਸ ਗੱਲ ਤੇ ਬਰੇਜ਼ ਕਰੋ ਇਸ ਚੱਕਰ ਚ ਨਾ ਪਾਓ ਇਹ ਕੰਮ ਪੰਜਾਬ ਦੀਆਂ ਟ੍ਰੈਡੀਸ਼ਨਸ ਦੇ ਖਿਲਾਫ ਹੈ ਪੰਜਾਬ ਨੇ ਕਦੀ ਵੀ ਇਸ ਕਿਸਮ ਦੀ ਜ਼ਿਆਦਤੀ ਸੈਨ ਨਹੀਂ ਕੀਤੀ ਪਾਰੀ ਇਹਦਾ ਜਿਹੜਾ ਰਾਜਨੀਤਿਕ ਨੁਕਸਾਨ ਹੈ ਤੁਹਾਡੀ ਜਮਾਤ ਨੂੰ ਤੇ ਤੁਹਾਨੂੰ ਉਠਾਣਾ ਪਏਗਾ ਮੈਂ ਇੰਨੀ ਹੀ ਗੱਲ ਕਹਿਣਾ ਚਾਹੁੰਦਾ ਬਾਈ ਜੋ ਇੱਕ ਮਹੀਨੇ ਤੋਂ ਗੱਲਬਾਤ ਚੱਲਦੀ ਹੈ ਘਟਪਨੇ ਵਿਚਕਾਰ